ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house. ਉਮੀਦ ਕਰਦੀ ਹਾਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ ਤੇ ਆਪਾਂ ਕਰਦੇ ਹਾਂ ਜੀ ਆਪਣਾ ਅੱਜ ਦੇ ਦਿਨ ਦਾ ਵਲੌਗ ਨੂੰ ਇੱਥੋਂ ਹੀ ਸ਼ੁਰੂ।
ਅੱਜ ਹੁਣ ਆਪਾਂ ਲਾ- ਲਾਈ ਆ ਮਧਾਣੀ, ਥੋੜਾ ਜਿਹਾ ਕੁ ਉਹ ਮਲਾਈ ਸੀ, ਇਕੱਠੀ ਕਰ ਲੈਂਦੇ ਹੁੰਦੇ ਕਹਿੰਦੀ ਮਲਾਈ, ਫਿਰ ਰਿੜਕ ਲੈਂਦੇ ਹੁੰਦੇ।
ਹਾਂਜੀ ਮੰਮਾ, ਰਿੜਕ ਲਿਆ ਜੀ। ਚਲੋ ਰਿੜਕ ਕੇ ਮਸ਼ੀਨ ਵੀ ਕਰ ਲਈ ਸਾਫ਼। ਹੁਣ ਇੱਧਰ ਮੱਖਣੀ ਕੱਢਾਂਗੇ ਆਪਾਂ ਆਹ ਵਾਲੇ ਭਾਂਡੇ 'ਚ, ਥੋੜ੍ਹੀ ਜਿਹੀ ਇੱਕ ਦੂਜੇ 'ਚ ਕੱਢ ਲਾਂਗੇ ਜਿਹੜੀ ਆਪਾਂ ਆਮ ਵਰਤਾਂਗੇ, ਬਾਕੀ ਦੀ ਆਪਾਂ ਇਹਦੇ ਵਿੱਚ ਕੱਢ ਲੈਂਦੇ ਹਾਂ, ਫਿਰ ਆਪਾਂ ਘਿਓ ਬਣਾ ਲੈਂਦੇ ਹਾਂ ਜਦ ਇਕੱਠੀ ਹੋ ਜਾਂਦੀ ਆ। ਤੇ ਬਸ ਹੋਰ ਤਾਂ ਕੀ ਆ। ਆ ਦੇਖੋ ਜੀ, ਐਂ ਉੱਪਰ ਉੱਪਰ ਆ ਜਾਂਦੀ ਹੁੰਦੀ ਆ ਮੱਖਣੀ। ਠੰਡਾ ਹੋਊਗਾ ਹਨਾ, ਬਰਫ਼ ਪਾਈ ਹੁੰਦੀ ਹੁੰਦੀ ਆ।
ਇੰਨਾ ਨਹੀਂ ਹੁੰਦਾ ਇਹ।
ਠੀਕ ਹੈ, ਮੈਂ ਛੋਟੀ ਜਿਹੀ ਲਿਆਵਾਂ ਫਰਿੱਜ ਚੋਂ ਕੱਢ ਕੇ, ਉਹ 'ਚ ਵੀ ਕੱਢ ਲਓ ਫਿਰ।
ਨਹੀਂ, ਐਸੇ ਚ
ਚਲੋ ਠੀਕ ਹੈ ਫਿਰ। ਤੇ ਉਧਰ ਮੈਨੇ ਵੀ ਗੈਸ ਧਰ ਉਹ ਗੈਸ ਧਰ ਲਿਆ, ਸੌਰੀ, ਤਵਾ ਧਰ ਲਿਆ, ਰੋਟੀਆਂ ਪਕਾਉਣੀਆਂ ਬਸ। ਅੱਜ ਇੱਕ ਆਪਣਾ ਮਲਟੀਗ੍ਰੇਨ ਆਟਾ ਵਿਚਾਰਾ ਕੈੜਾ ਹੀ ਬਹੁਤ ਆ ਇਹ। ਰੱਤੀ ਤਾਂ ਮੁਲਾਇਮ ਹੁੰਦੇ ਨੇ ਇਹ ਤਾਂ। ਪਤਾ ਕਿਵੇਂ ਮੈਂ ਹੁਣ ਮੈਨੂੰ ਵੀ ਵੈਸੇ ਅਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਪਕਾਉਣ ਲੱਗ ਗਏ ਨਾ, ਇੱਕ ਤਾਂ ਇਹਦੀਆਂ ਰੋਟੀਆਂ ਮਤਲਬ ਵੀ ਬੰਦਾ ਜਿੱਥੇ ਤਿੰਨ ਰੋਟੀਆਂ ਖਾਂਦਾ ਉੱਥੇ ਬੰਦਾ ਡੇਢ ਹੀ ਖਾਣ ਲੱਗ ਜੂਗਾ, ਠੀਕ ਹੈ, ਡੇਢ ਇੱਕ ਤੇ ਅੱਧਾ ਤੇ ਹਨਾ, ਇੱਕ ਤੇ ਅੱਧੇ ਨੂੰ ਕਹਿੰਦੇ ਨਾ ਮੰਮਾ ਡੇਢ।
ਡੇਢ ਦੋ ਰੋਟੀਆਂ ਬਸ।
ਹੂੰ ਤੇ ਦੂਜਾ ਇਹ ਵਜ਼ਨ ਘਟਾਉਂਦਾ ਹੈ ਆਟਾ। ਤੀਜਾ ਇਹ ਨਾ ਆਟਾ ਵੈਸੇ ਪਕਾਉਣਾ ਥੋੜ੍ਹਾ ਔਖਾ ਹੁੰਦਾ, ਮਤਲਬ ਵੀ ਜਿਵੇਂ ਆਪਾਂ ਮੱਕੀ ਦੇ ਆਟੇ ਨੂੰ ਕਹਿੰਦੇ, ਬਾਜਰੇ ਦਾ ਆਟਾ ਹੁੰਦਾ ਜੁੜਦਾ ਘੱਟ ਆ, ਰੋਟੀ ਸੁੱਕਦੀ ਆ। ਫਿਰ ਉਹਦੇ ਵਾਸਤੇ ਮੰਮਾ ਹੁਣੀ ਕਹਿੰਦੇ ਵੀ ਇਹਨੂੰ ਜਿੰਨਾ ਆਪਾਂ ਮੁੱਕੀ ਦੇਵਾਂਗੇ, ਜਿੰਨਾ ਮਲਾਂਗੇ, ਉਨਾ ਵਧੀਆ ਰਹੂਗਾ। ਤੇ ਫਿਰ ਮੈਂ ਐਵੇਂ ਕਰਕੇ ਦੇਖਿਆ, ਮੈਂਨੇ ਕੱਲ੍ਹ ਤੇ ਪਰਸੋਂ ਨਾ ਬਹੁਤ ਮਲਿਆ ਇਹ ਆਟਾ, ਮਲਿਆ ਹੋਇਆ ਮੇਰਾ ਸਮਾਰ ਕੇ ਹੁਣੇ ਕੱਢ ਕੇ ਹਟੀ ਹਾਂ ਮੈਂ, ਬਸ ਪੰਜ ਕੁ ਮਿੰਟਾਂ ਬਾਅਦ ਫਿਰ ਇਹ ਆਟਾ ਮੇਰਾ ਮੁਲਾਇਮ ਹੋ ਜਾਊਗਾ। ਐਂਡ ਉਹਦੇ ਨਾਲ ਨਾ ਫਰਕ ਪਿਆ, ਮੇਰੀ ਰੋਟੀ ਜਮਾਂ ਨਹੀਂ ਟੁੱਟੀ ਹੈਗੀ। ਜੇ ਤੁਸੀਂ ਕੋਈ ਵੀ ਵਰਤਦੇ ਹੋ ਨਾ, ਜਿੰਨਾ ਤੁਸੀਂ ਇਹਨੂੰ ਮਲੇਂਗੇ ਉਨਾ ਵਧੀਆ ਰਹੂਗਾ ਇਹ ਆਟਾ। ਹੁਣ ਮੈਂ ਇਹਨਾਂ ਨਾਲ ਬੇਲਣ ਨਾਲ ਪਕਾ ਲੈਂਦੀ। ਪਹਿਲਾਂ ਤਾਂ ਮੇਰਾ ਬੇਲਣਾ ਸਾਰਾ ਲਿਬੜ ਜਾਂਦਾ ਸੀਗਾ ਇੱਕ ਵਾਰੀ ਤੇ ਮੈਂ ਰੋਜ਼ ਧੋਣ ਲੱਗ ਗਈ ਸੀ ਬੇਲਣਾ, ਸਾਰਾ ਆਟਾ ਹੀ ਆਟਾ ਹੋ ਜਾਂਦਾ ਸੀ, ਆ ਵੀ ਖਰਾਬ ਹੋਣ ਲੱਗ ਜਾਂਦਾ ਸੀ, ਆ ਆਹ ਤਵਾ ਵੀ ਸ- ਤਵੇ ਤੇ ਲੱਗ ਜਾਂਦੀ ਸੀ, ਰੋਟੀ ਸੁੱਕਦੀ ਬਹੁਤ ਹੀ, ਬਟ ਹੁਣ ਫਰਕ ਆ ਉਹ ਚੀਜ਼ ਨਾਲ। ਸੋ ਬਾਕੀ ਤੁਸੀਂ ਵੀ ਵਰਤ ਕੇ ਜ਼ਰੂਰ ਦੇਖਿਓ ਜੀ, ਇਹ ਵਜ਼ਨ ਘਟਾਉਣ 'ਚ ਵੀ ਫਾਇਦਾ ਹੈ। ਬਾਕੀ ਇਕੱਲਾ ਕਣਕ ਦਾ ਆਟਾ ਖਰਾਬ ਬਹੁਤ ਕਰਦਾ, ਇਹ ਚੀਜ਼ ਖਰਾਬ ਨਹੀਂ ਕਰਦੀ। ਲੋ ਜੀ, ਸਾਢੇ ਦਸ ਹੋ ਗਏ ਤੀਗੇ, ਅੱਜ ਹੈਗੀ ਸਭ ਛੱਬੀ ਤਰੀਕ। ਸੋ ਹਜੇ ਮੇਰਾ ਬਸ ਅੱਗੇ ਲੱਸੀ ਪਾਣੀ ਰਹਿ ਗਈ। ਆਪਾਂ ਦੇਖਦੇ ਹਾਂ ਅੰਦਰ ਕੀ ਕਰ ਰਹੇ ਨੇ। ਕੀ ਹੋ ਗਿਆ?
ਅਨਾਉਂਸਮੈਂਟ ਆਈ ਗੁਰਦੁਆਰੇ ਚ।
ਕਾਹਦੀ?
ਚਿੱਤਾ ਆ ਗਿਆ।
ਹਾਂ, ਖਾਸਾ ਗਾਹ ਪੈ ਰਿਹਾ ਹਨਾ ਉਹਦਾ। ਉਹ ਆਏ ਸਾਡੇ ਨਾਨਕੇ,
ਬਾਰਨ।
ਬਾਰਨ।
ਗੁਰਦਾਸਪੁਰ, ਬਾਰਨ।
ਅੱਛਾ।
ਜਾਨਵਰ ਦਾ ਕਿਤੇ ਵੀ ਆ ਸਕਦਾ।
ਕੱਲ ਲੰਗ ਕਹਿੰਦੇ ਸੀਗੇ, ਲੰਗ ਆਇਆ।
ਹੂੰ, ਲੰਗ ਕਈ ਪਿੰਡਾਂ ਚ ਆਇਆ ਇਹ।
ਰਾਤ ਜਦ ਮਨਸੀਰਤ ਦਾ ਫੋਨ ਆਇਆ, ਕਹਿੰਦੀ ਮਾਮੂ ਕਿੱਥੇ ਆ?
ਹੂੰ।
ਸੀਗੇ ਕੀ ਗੱਲ ਹੋ ਗਈ? ਮਾਮੂ ਨੂੰ ਕਹਿੰਦੀ ਇੱਕ ਖਬਰ ਦੇਣੀ ਸੀਗੀ। ਅਸੀਂ ਕਿਹਾ ਵੀ ਉਹ ਤਾਂ ਸੁੱਤਾ ਪਿਆ, ਦੱਸ ਤੂੰ।
ਅੱਛਾ।
ਹੂੰ।
ਕਹਿੰਦੀ ਇੰਨੀ ਜ਼ਰੂਰੀ ਵੀ ਨਹੀਂ ਹੈਗੀ ਵੈਸੇ।
ਡਰ ਗਈ।
ਫਿਰ ਉਹਨੇ ਦੱਸਿਆ, ਕਹਿੰਦੀ ਚਿੱਤਾ ਆ ਗਿਆ। ਨਵਰੂਪ ਕਹਿੰਦੀ ਆਪਣੇ ਸਟੀਲ ਦਾ ਗੇਟ ਲਵਾਉਣਾ ਸੀ।
ਹਾਂ, ਉਹ ਨਹੀਂ ਲੰਘ ਸਕਦਾ ਨਾ।
ਕਹਿੰਦੀ ਆਪਣਾ ਲੱਕੜ ਵਾਲਾ ਗੇਟ ਤਾਂ ਤੋੜ ਦੂਗਾ ਚਿੱਤਾ, ਆਪਣਾ ਸਟੀਲ ਦਾ ਗੇਟ ਲਵਾਉਣਾ ਸੀ।
ਤੋੜ ਦੂਗਾ।
ਜਿਹੜਾ ਚੀਤਾ ਹੁੰਦਾ ਨਾ, ਐ ਨਹੀਂ ਹੈਗਾ ਵੀ ਇਕੱਲਾ ਉਹਦਾ ਮਾਸ ਖਾਂਦਾ, ਉਹ ਮਾਸ ਪਾੜ ਕੇ ਨਾ ਖੂਨ ਚੂਸਦਾ।
ਸਾਰਾ ਕੁਛ ਹੀ ਖਾਂਦਾ।
ਨਹੀਂ, ਖੂਨ ਚੂਸਦੇ ਨਹੀਂ ਹੁੰਦੇ ਉਹ।
ਉਹ ਜਣੀ ਉਹ ਕੁਛ ਕਹਿੰਦਾ ਤਾਂ ਹੈ ਨਹੀਂ।
ਉਹ ਡਰਦਾ ਜਾਨਵਰ ਤਾਂ ਰੇ ਕੇ ਡਰਦਾ ਬੰਦੇ ਤੋਂ ਤਾਂ, ਪਰ ਜਾਂ ਉਹਨੂੰ ਆਪਾਂ ਖਤਰਾ ਹੋ ਜਾਂਦਾ ਫੇਰ ਤਾਂ ਉਹ ਵਾਰ
ਡਰਦਾ ਹੁੰਦਾ, ਹਾਂਜੀ ਹਾਂ।
ਫੇਰ ਤਾਂ ਹਮਲਾ ਕਰਦਾ।
ਕਰੂਗਾ ਹੀ।
ਹੂੰ।
ਪਟਿਆਲੇ ਕਾਹਤੋਂ ਨਹੀਂ ਆਉਂਦਾ ਉਹ?
ਉਹ ਦੇਖਿਆ ਨੀ ਚਿੜੀਆ ਘਰ ਚ ਉਹ ਚ ਡਿੱਗਿਆ ਸੀਗਾ ਬੰਦਾ, ਉਹ ਕਿਵੇਂ ਖਿੱਚ ਕੇ ਲੈ ਗਿਆ ਸੀਗਾ।
ਹਾਂ।
ਹੂੰ, ਹਾਂ ਜਾ।
ਕਿੰਨਾ ਚਿਰ ਉਹ ਵਿਚਾਰੇ ਰੌਲਾ, ਜਦ ਟਾਈਮ ਤਾਂ ਮਿਲਿਆ ਉਹਨਾਂ ਨੂੰ, ਪਰ ਕਿਸੇ ਦੀ ਵਾਹ ਨਹੀਂ ਚੱਲੀ ਹੈਗੀ।
ਹੂੰ।
ਇਹਦਾ ਪੱਗਾਂ ਪੁੱਗਾਂ ਸਿੱਟੀਆਂ ਤੀਆਂ ਹੈਗੀਆਂ ਵੀ ਇਹਨੂੰ ਬਚਾ ਲਈਏ, ਪਰ ਉਹ ਤਾਂ
ਹੂੰ।
ਚੀਤਾ ਪਟਿਆਲੇ ਕਾਹਤੋਂ ਨਹੀਂ ਆਉਂਦਾ?
ਇੱਕ ਪਟਿਆਲੇ ਹੀ ਤਾਂ ਫਿਰਦਾ, ਪਟਿਆਲੇ ਨੇੜੇ ਦੇ ਪਿੰਡਾਂ 'ਚ।
ਉਹ ਜੰਗਲੀ ਜਾਨਵਰ ਹੁੰਦੇ ਨੇ, ਇਹ ਕੁਛ ਵੀ ਕਰ ਸਕਦੇ ਨੇ, ਕੋਈ ਬੜੀ ਗੱਲ ਨਹੀਂ ਜਾਣੀ।
ਹੂੰ।
ਉਹ ਜਾਣੀਤਰ ਇਹ ਚਿੱਤਾ ਤਾਂ ਜਾਣੀ ਅ, ਛੋਟੇ ਜਾਨਵਰਾਂ ਨੂੰ ਖਾਂਦਾ ਹੁੰਦਾ, ਕੁੱਤੇ ਨੂੰ ਜ਼ਿਆਦਾ ਪੈਂਦਾ ਹੁੰਦਾ ਚਿੱਤਾ, ਬਾਘ ਹੋਇਆ।
ਹਾਂ, ਪਰ ਪਟਿਆਲੇ ਦੇ ਸ਼ਹਿਰ ਚ ਕਹਿੰਦੀ ਮੈਂ।
ਵੈਸੇ ਊਂ ਡਰ ਤਾਂ ਲੱਗਦਾ ਹੀ ਆ ਨੀ।
ਹੂੰ, ਡਰ ਤਾਂ ਹੈਗਾ ਹੀ ਵੀ ਜੰਗਲੀ ਜਾਨਵਰ ਤਾਂ ਜੰਗਲੀ ਓ ਆ।
ਹੂੰ।
ਇਹ ਤਾਂ ਆਪਣੇ ਮੈਸਾਂ ਵੀ ਤਾਂ ਜੰਗਲੀਆਂ ਨੇ ਆਪਣੀਆਂ ਇਹ।
ਹੂੰ।
ਮੰਮਾ, ਮੰਮਾ,
ਹੁਣ ਕਹਿੰਦੇ ਨੇ ਅਹ ਆਪਣੇ ਸਿਉਨੇ ਆ ਗਿਆ ਹੈ।
ਹੂੰ।
ਹਾਂ।
ਮੰਮਾ,
ਫਿਰ ਲੌਸਮਿੰਟਾਂ ਕਰਾਈਆਂ ਪਿੰਡ 'ਚ।
ਆਪਣੇ ਬਖਸ਼ੀ ਵਾਲਾ ਚ ਸਵੇਰੇ ਹੋਈ ਆ।
ਆਹੋ, ਆਪਣੇ ਬਚਾਓ ਰੱਖਣਾ ਚਾਹੀਦਾ।
ਕੱਲ ਵੀ ਹੋਏ ਸੀ।
ਸਹੀ ਗੱਲ ਹੈ।
ਹਨੇਰੇ ਕੁ ਵੇਲੇ ਆਪਣਾ ਕੁਛ।
ਮੋਨੀ ਤਾਂ ਆਪ ਕਹਿੰਦਾ ਸੀ, ਕਹਿੰਦਾ ਪੰਜ ਵਜੇ ਕਹਿੰਦਾ ਮੈਂ ਡੈਰੀ ਖੋਲੀ ਤੇ ਜਦ ਕਹਿੰਦਾ ਬਾਬੇ ਨੇ ਅਨਾਉਂਸਮੈਂਟ ਕਰੀ, ਕਹਿੰਦਾ ਮੈਂ ਕਿਹਾ ਲੈ ਵੀ ਹੁਣ ਜਵਾਕਾਂ ਦਾ ਛਿੜ ਗਿਆ ਸਿਆਪਾ, ਹੁਣ ਤਾਂ ਨਹੀਂ ਜਨਾਨੀਆਂ ਬਾਹਰ ਨਿਕਲ ਦੇਣਗੀਆਂ। ਇਹ ਕਿੱਥੇ ਖੇਡ ਰਹੇ ਸੀਗੇ ਬਾਹਰੇ, ਹਰ ਇੱਕ ਕੋਈ ਡਰਦਾ।
ਸਹੀ ਗੱਲ ਹੈ, ਡਰ ਲੱਗਦਾ ਹੋਰ। ਡਰਦਾ ਵੀ, ਡਰ ਸੱਚਾ ਵੀ ਹੈ।
ਮੰਮਾ, ਤਾਂ ਹੀ ਮੈਂ ਉੱਥੇ ਦੇਖਿਆ ਜਦੋਂ ਮੈਂ ਪਾਪਾ ਨਾਲ ਆਹ ਦੇਖਦੀ ਸੀਗੀ।
ਬਾਰਨ ਦੇ ਲੋਕਾਂ ਨੇ ਤਾਂ ਪੋਸਟ ਪਾਈ ਵੀ ਆ, ਫੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਜਾਲ ਜੂਲ ਵੀ ਸਿੱਟੇ।
ਹਾਂ।
ਵੈਸੇ ਕਹਿੰਦੇ ਹੱਥ ਨਹੀਂ ਲੱਗਿਆ ਹੈਗਾ।
ਹੂੰ, ਆਈਆਂ ਨੇ ਵੀਡੀਓਜ਼ ਵੀ ਆਈਆਂ ਨੇ ਸਾਹਮਣੀਆਂ।
ਵਣ ਵਿਭਾਗ ਵਾਲਿਆਂ ਨੂੰ ਵੈਸੇ ਆਉਣਾ ਚਾਹੀਦਾ ਹਨਾ।
ਹੂੰ।
ਇਹ ਨਾ ਆਪਣੇ ਹੁਣ ਜਿਹੜੇ ਤਾਂ ਜੰਗਲ 'ਚ ਰਹਿੰਦੇ ਨੇ ਉਹਨਾਂ ਕੋਲ ਤਾਂ ਹੁੰਦਾ ਸਾਰਾ ਕੁਛ। ਇਹ ਹੁਣ ਸ਼ਹਿਰ ਵਾਲਿਆਂ ਕੋਲ ਕੀ ਹੁੰਦਾ ਜਾਂ
ਕੀ ਹੁੰਦਾ ਕੁਛ।
ਕੀ ਹੁੰਦਾ, ਉਹੀ ਤਾਂ ਗੱਲ ਆ।
ਮੰਮਾ, ਜਦੋਂ ਮੈਂ
ਜਾਂ ਤਾਂ ਉੱਥੇ ਉਹਨਾਂ ਦਾ ਪ੍ਰਬੰਧ ਹੋਵੇ ਪੂਰਾ, ਜਿਹਨੂੰ ਲੋੜ ਪਈ ਰਹਿੰਦੀ ਆ ਉਹ ਤਾਂ ਕਰਦੇ ਹੀ ਰਹਿੰਦੇ ਨੇ ਜੰਗਲਾਂ 'ਚ।
ਪਿਛਲੀ ਵਾਰ ਆਪਣੇ ਕਿੱਥੇ ਦੇਖਿਆ ਸੀਗਾ, ਪਟਿਆਲੇ ਮੇਨ ਰੋਡ ਦੇ ਉੱਪਰ ਸੀਗਾ ਫਿਰਦਾ ਉਹ
ਉਹ ਤਾਂ ਉਵੇਂ ਗਏ ਪੋਸਟ ਪਾ ਦਿੱਤੀ ਉਹ ਪਰਲੇ ਪਾਸੇ ਦੀ, ਅ, ਡਕਾਲਾ ਰੋਡ ਕੰਨੀ।
ਹਨਾ, ਪਾਈ ਤਾਂ ਹੈਗੀ ਸੀ।
ਹੂੰ ਹੂੰ ਹੈਗੀ ਤੀ, ਹਾਂ ਹਾਂ।
ਹਾਂ, ਮੇਨ ਰੋਡ ਦੇ ਉੱਪਰ ਸੀ।
ਹੂੰ। ਪਰ ਇੱਕ ਗੱਲ ਤਾਂ ਹੈਗਾ।
ਇੱਕੋ ਏ ਆਈ, ਹੁਣ ਏ ਆਈ ਦੇ ਨਾਲ ਕੁਛ ਵੀ ਬਣਾ ਸਕਦੇ ਨੇ, ਵਿੱਚ ਝੂਠੀਆਂ ਵੀ ਹੁੰਦੀਆਂ ਨੇ, ਸੱਚੀਆਂ ਵੀ ਹੁੰਦੀਆਂ ਨੇ।
ਸਹੀ ਗੱਲ ਹੈ, ਇਹ ਵੀ ਗੱਲ ਤੁਹਾਡੀ ਸਹੀ।
ਪਰ ਇਹ ਤਾਂ ਸੱਚੀ ਆ।
ਇਹ ਤਾਂ ਫਿਰ ਲੋਕਾਂ ਨੇ ਖੁਦ ਦੇਖਿਆ ਨਾ, ਵੀਡੀਓ ਦੇ ਵਿੱਚ ਵੀ ਬੋਲ ਰਹੇ
ਹਾਂ।
ਖੁਦ ਵੀ ਦੇਖਿਆ, ਹਰ ਆਪਣੇ ਖੁਦ ਦੀ ਰਿਸ਼ਤੇਦਾਰੀ ਚ ਆ ਗਿਆ ਹਨਾ।
ਨੇ ਉਹ। ਹਾਂ, ਸਹੀ ਗੱਲ ਹੈ ਜੀ।
ਚਲੋ
ਬਾਏ।
ਆਪਾਂ ਇੱਕ ਗੱਲ
ਫੇਰ ਵੀ ਬਚਾਓ ਕਰਨਾ ਚਾਹੀਦਾ, ਫਿਰ ਆਪਣਾ ਬਚ ਕੇ ਰਹੋ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਹਾਂ।
ਹੁਣ ਉਹਨੇ ਕਿਹੜਾ ਦੇਖਣਾ ਝਪਟ ਮਾਰਨ ਲੱਗਿਆ,
ਵੀ ਨਹੀਂ, ਰਾਤ ਬਰਾਤ ਨਿਕਲਦੇ ਨੇ,
ਉਹਨ ਤਾਂ ਆਪਣੀ
ਉਹਨੇ ਤਾਂ
ਕਿਸੇ ਨੇ
ਸੇਫਟੀ ਰੱਖਣੀ ਆ, ਹਾਂ, ਆਪਣੀ ਆਪਣੀ
ਆਪਣਾ ਬਚਾਅ ਹੁੰਦਾ।
ਕਿਸੇ ਨੇ ਖੇਤਾਂ ਵੱਲ ਜਾਣਾ, ਕਿਸੇ ਨੇ ਹਨੀ ਕੋਈ ਕੰਮ
ਬਚਾ।
ਹਾਂ,
ਜਾਣਾ, ਨਹੀਂ ਰਾਤ ਬਰਾਤ ਵੀ ਇਕੱਲੇ ਨਾ ਜਾਵੇ, ਹਥਿਆਰ ਹੋਣ ਤੇ ਦੋ ਚਾਰ ਬੰਦੇ ਹੋਣ, ਚੱਲ ਚਲੇ ਜਾਣ।
ਹੂੰ। ਸਹੀ ਗੱਲ ਹੈ ਜੀ।
ਨਾਲੇ ਇਹ ਝਪਟ ਵੀ ਸਿੱਧਾ ਸਾਹ ਰੋਕਦਾ, ਗਲਾ ਫੜਦਾ।
ਹੂੰ, ਇੱਥੇ ਹੀ ਰੋਕ।
ਜ਼ਿਆਦਾਤਰ ਤਾਂ ਇਹ ਮੈਂ ਸੁਣਿਆ ਉਹਦੇ ਤੇ ਅੱਗ ਤੋਂ ਬਹੁਤ ਜ਼ਿਆਦਾ ਡਰਦੇ ਨੇ ਰੇਕ ਜਾਨਵਰ।
ਹਾਂ, ਅੱਗ ਤੋਂ ਤਾਂ ਬਹੁਤ ਡਰਦਾ।
ਹੂੰ।
ਚੀਤਾ ਵੀ ਡਰਦਾ।
ਉਹ ਦੇਖੇ ਨੀ ਸਰਕਸ ਵਿੱਚ ਅੱਗ ਚ ਨੂੰ ਲੰਘਣ ਦੀ ਕੋਸ਼ਿਸ਼ ਕਰਦਾ, ਲੰਘਦਾ ਨਹੀਂ, ਵੈਸੇ ਖਾਸਾ ਉਹ ਕਰਦੇ ਨੇ, ਦੇਖਿਆ ਸੀ।
ਹਾਂ।
ਚੀਤੇ ਦੀ ਸਪੀਡ ਸੌ ਤੋਂ ਜ਼ਿਆਦਾ ਹੁੰਦੀ ਹੈ ਨਾ, ਸੌ ਤੋਂ ਵੀ ਵੱਧ।
ਹਾਂ, ਜਦੋਂ ਸ਼ਿਕਾਰ ਕਰਦਾ ਨੱਠਦਾ ਬਹੁਤ ਆ।
ਹਮ,
ਉਹ ਤਾਂ ਕੁੱਤੇ ਕਾਤੇ ਹੀ ਖਾਂਦੇ ਨੇ ਜ਼ਿਆਦਾ।
ਕੀ ਕਹਿੰਦੇ ਨੇ ਚੀਤੇ ਨੂੰ ਅੰਗਰੇਜ਼ੀ ਚ?
ਚੀਤਾ ਹੀ ਕਹਿੰਦੇ ਆ,
ਚੀਤੇ ਹੀ ਕਹਿੰਦੇ ਨੇ।
ਨਹੀਂ
ਨਾ ਚਿੱਤਾ।
ਚੀਤਾ ਹੀ ਕਹਿੰਦੇ ਆ, ਕਿਉਂਕਿ ਸਪੈਲਿੰਗ ਉਹ ਇੰਗਲਿਸ਼ ਚ ਵੀ ਹੋ ਜਾਂਦੀ ਹੈ।
ਚਿੱਤਾ ਹੀ ਕਹਿੰਦੇ।
ਪਹਿਲਾਂ ਉਹ ਗਗਨ ਦੇ ਪਿੰਡ ਆ ਗਿਆ ਸੀ, ਗਗਨ ਨੂੰ ਜਾਣਦੇ ਨੇ ਸਾਰੇ।
ਹੂੰ।
ਫਿਰ
ਤੇ ਆਹ
ਬੋਪਰ
ਬਾਹਰ ਨਾ
ਟੱਪ ਕੇ ਫਿਰ ਬਾਰਨ ਆ ਗਿਆ, ਗਗਨ ਦੇ ਨਾਨਕੇ ਨਾਲ ਹੀ ਬਾਰਨ।
ਪ੍ਰੋਡਕਸ਼ਨ। ਹੁਣ ਕਹਿੰਦੇ ਨੇ ਸਿਉਣੇ ਚ ਆਏ, ਰਾਤ ਨੂੰ ਵੀਡੀਓ ਆਈ ਆ ਵੀ ਅ, ਗਲੀਆਂ 'ਚ ਫਿਰ ਰਹੇ ਆ।
ਹੁਣ ਕਹਿੰਦੇ ਨੇ ਸਿਉਣੇ ਚ ਆ ਗਿਆ ਵੀ ਗਲੀ ਚ।
ਵੈਸੇ ਜਿਹੜੇ ਉਹ ਨੇ ਜਿ ਮਤਲਬ ਵੀ ਜਿਹੜੇ ਪੁਲਿਸ ਵਾਲੀ ਟੀਮ ਆ, ਉਹ ਕਹਿੰਦੇ ਨੇ ਵੀ ਵੀਡੀਓ ਨਕਲੀ ਆ। ਬਟ ਜਿਵੇਂ ਉਹ ਗਲੀ ਤਾਂ ਅਸਲੀ ਓ ਲੱਗ ਰਹੀ ਹੈ ਵੀਡੀਓ, ਬਾਕੀ ਰੱਬ ਜਾਣੇ ਹਨਾ ਕਿੱਥੇ ਕਿੱਥੇ ਨਾ।
ਹੂੰ।
ਵੈਸੇ ਚਾਂਸ ਹੈਗੇ ਨੇ ਵੀ ਅੱਜ ਤਾਂ ਫੜ ਲੈਣਗੇ, ਅੱਜ ਦੋ ਟੀਮਾਂ ਨੇ ਆ ਜਾਣਾ ਉਰੇ ਪਟਿਆਲੇ। ਇੱਕ ਟੀਮ ਤਾਂ ਆਈ ਹੋਈ ਹੈ।
ਇੱਕ ਟੀਮ ਤਾਂ ਕਹਿੰਦੇ ਆ ਗਈ, ਵੀ ਦੂਜੀ ਟੀਮ ਆ ਰਹੀ ਆ
ਆ ਰਹੀ ਹੈ, ਹਾਂਜੀ ਹਾਂ।
ਮੇਰੀ ਵਰਗੀ ਛੋਟੀ ਹੁੰਦੀ ਤੇ ਮੈਂ ਉਹ ਖੇਤਾਂ ਤੱਕ ਘੁੰਮੀ ਜਾਂਦੀ।
ਫੜਨ ਲਈ।
ਉਹਦੇ ਬੇਸ਼ੱਕ ਚਿੱਟੇ ਖੁੱਲੇ ਹੋਏ
ਇੱਕ ਵਾਰੀ ਇਹ ਬਚ ਗਈ, ਕੱਲੀ ਉਹ
ਮੈਂ ਤਾਂ ਕਹਿੰਦਾ
ਸੀਗੇ ਤਾਂ ਕਿ ਪਿਛਲੀ ਵਾਰ।
ਚਲੇ ਗਈ ਸੀ, ਛੋਟੀ ਜਿਹੀ ਹੁੰਦੀ।
ਸਾਡੇ ਆ ਜਾਏ ਪੂਪੂ ਹੋਣਾ ਕਰਨੀ।
ਇਹਨਾਂ ਕੰਨੀ ਆਊਗਾ, ਪਹਿਲਾਂ ਗੇਟ ਅੱਪ ਜੂਗਾ ਤਾਂ।
ਇਹ ਕੱਲੀ ਉਹ ਚਲੇ ਗਈ।
ਹੋਰ
ਇੱਕ ਵਾਰੀ ਉਹ ਖੇਤਾਂ 'ਚ ਦੁਪਹਿਰ ਹੋਇਆ ਵਾ ਸੀ ਤੇ ਆਪਣੇ ਆ ਦਾਦੂ ਮਗਰ ਇਹਨੂੰ ਪੁੱਛਿਆ ਉੱਥੇ ਘਰ ਆ ਕੇ, ਕਹਿੰਦੀ ਵੀ ਦਾਦੂ ਕਿੱਥੇ ਆ? ਕਹਿੰਦੇ ਵੀ ਉਹ ਤਾਂ ਉੱਧਰ ਖੇਤਾਂ 'ਚ ਰੇਹ ਪਾਉਂਦਾ ਸੀ ਤੇ ਮਗਰੇ ਚਲੇ ਗਈ, ਸਾਨੂੰ ਕੋਈ ਪਤਾ ਨਹੀਂ ਹੈਗਾ।
I think ਉਦੋਂ ਲੋਕਡਾਊਨ ਸੀਗੇ।
ਉੱਧਰ ਅਚਾਨਕ ਉਹ ਇਹਦੇ
ਲੋਕਡਾਊਨ ਕਿਤੇ ਜਦ ਤੱਕ ਤੂੰ ਸਕੂਲ ਵੀ ਨਹੀਂ ਸੀ ਲੱਗੀ।
ਹੂੰ, ਸਕੂਲ ਵੀ ਨਹੀਂ ਸੀ ਛੋਟੀ ਹੁੰਦੇ।
ਤਿੰਨ ਸਾਲ ਦੀ ਤੀ, ਤਿੰਨ ਸਾਲ ਦੀ ਤੂੰ ਤੁਰਨਾ
ਹਾਂ, ਅਚਾਨਕ ਉੱਧਰੋਂ ਆਪਣਾ
ਪੰਜ ਛੇ
ਤੁਰਨਾ ਹੀ ਸਿੱਖੀ ਸੀ ਇਹ।
ਲਾ
ਪੰਜ ਛੇ ਕਿੱਲਿਆਂ ਦੀ ਬਾਈ ਕੱਲੀ ਉਹ ਚਲੇ ਗਈ।
ਚਲੇ ਗਈ ਫਿਰ ਉੱਥੇ ਲਾਲੀ ਟੁੱਕ ਸੀ।
ਉਹ ਲਾਲੀ ਚਲੇ ਗਿਆ।
ਹਾਂ।
ਲਾਲੀ ਤੇ ਸਾਈਕਲ ਤੇ ਬਹਿੰਦੀ ਨਹੀਂ ਸੀ, ਕਹਿੰਦੀ ਮੈਂ ਤਾਂ ਮੇਰੇ ਦਾਦੂ ਕੋਲ ਜਾ ਰਹੀ ਹਾਂ। ਕਹਿੰਦਾ ਤੂੰ ਬਹਿੰਦੀ ਨਹੀਂ ਹੈਗੀ ਸਾਈਕਲ ਤੇ? ਫਿਰ ਉਹ ਘੂਰ ਕੇ ਬਿਠਾਈ ਇਹ।
ਹਾਂ, ਫਿਰ ਹੁਣ ਫਿਰ ਇਹਨੂੰ ਪੁੱਛਦੇ ਹੁੰਦੇ ਸੀ ਵੀ ਤੈਨੂੰ ਲਾਲੀ ਚਾਚੂ ਕੀ ਕਹਿੰਦਾ ਸੀ, ਬਹਿੰਦੀ ਨੀ ਚੁੱਪ ਕਰਕੇ।
ਵੀ ਲਾਲੀ ਕੀ ਕਹਿੰਦਾ ਸੀ, ਬਹਿੰਦੀ ਨੀ ਚੁੱਪ ਕਰਕੇ। ਇਹ ਜਮਾ ਨੀ ਡਰੀ ਕੁੱਤਿਆਂ ਤੋਂ, ਕੁੱਤੇ ਇੰਨੇ ਫਿਰਦੇ ਸੀ ਦੇਖ ਲਾ।
ਮੈਂ ਤਾਂ ਸੱਚ ਡੰਡਾ ਚੱਕ ਲੈਂਦੀ ਸੀ ਹੁਣ ਕੁੱਤੇ।
ਡੰਡਾ ਤੇਰਾ ਜ਼ਰੂਰ ਦੇਖਣਗੇ ਕੁੱਤੇ।
ਹਾਂ।
ਮੈਂ ਬੰਦਿਆਂ ਨੂੰ ਨਹੀਂ ਛੱਡਦੀ, ਕੁੱਤਿਆਂ ਨੂੰ ਕੀ ਛੱਡ ਦੂੰ।
ਹੂੰ।
ਮੰਮਾ, ਕੱਲ ਮੈਂ ਜਦੋਂ ਪਾਪਾ ਨਾਲ ਜਾ ਨਹੀਂ ਰਹੀ ਸੀ ਤਾਂ ਕਿ ਉੱਥੇ ਆਹ ਸਿੱਧੂ ਅੱਗੇ ਦਾ ਟੱਪ ਕੇ
ਹੂੰ।
ਹੂੰ।
ਇੱਥੇ ਸਾਈਡ ਰੂੜੀ ਤੇ ਹੈਗਾ ਨਹੀਂ ਉੱਥੇ, ਮੇਰੇ ਖਿਆਲ ਚ ਉੱਥੇ ਵੀ ਚਿੱਤਾ ਆਇਆ ਸੀ, ਕਿਉਂਕਿ ਉੱਥੇ ਪੰਜ ਕੁੱਤੇ ਮਰੇ ਹੋਏ ਸੀਗੇ, ਉਹਨਾਂ ਦਾ ਮੂੰਹ ਹੈ ਹੀ ਨਹੀਂ ਸੀ।
ਹੂੰ।
ਕਾਹਦਾ?
ਉਹ ਬਸ।
ਮੈਂ ਸੱਚੀ ਕਹਿ ਰਹੀ ਹਾਂ, ਮੈਂ ਦੇਖਿਆ ਉਧਰੋਂ ਇੰਨੀ ਗੰਦੀ ਸਮੈਲ ਆ ਰਹੀ।
ਪਾਪੇ ਨੇ ਦੇਖਿਆ ਸੀ।
ਪਾਪਾ ਤਾਂ ਮੋਟਰਸਾਈਕਲ ਚਲਾ ਰਿਹਾ ਸੀ ਆਪਣੀ ਨਵੀਂ ਐਨਕਾਂ ਲਾ ਕੇ।
ਨਵੀਂ ਐਨਕਾਂ ਲਾ ਕੇ ਇਹਦੀਆਂ ਗੱਲਾਂ ਲੈ ਕੇ ਆਈ ਜਾਂਦੀਆਂ ਨਵੀਂ ਐਨਕ ਲਾ।
ਤੇ ਪਾ ਪਾਪੇ ਦੀ ਕਿੱਥੇ ਦੀ ਤਿਆਰੀ ਆ ਹੁਣ?
ਇਹਦੇ ਪਾਪਾ ਜਾ ਰਹੇ ਆ, ਨਬੂ ਦਾ ਪਾਪਾ ਜਾ ਰਿਹਾ,
ਹਾਂ ਸੱਚ, ਤੇਰੇ ਪਾਪਾ ਨੇ ਟ੍ਰਿਪ ਜਾਣਾ ਹੈ।
ਪਾਪਾ ਚੌਥੀ ਵਾਰ ਜਾ ਰਹੇ ਨੇ।
ਨਵਰੂਪ ਦਾ ਉੱਥੇ
ਮੈਂ ਵੀ ਜਾਣਾ ਹੈ।
ਛੇਵੀਂ ਸੱਤਵੀਂ ਵਾਰ ਜਾ ਰਹੇ ਨੇ।
ਹੇਮਕੁੰਟ ਸਾਹਿਬ ਜਾ ਰਹੇ ਨੇ।
ਮੈਨੂੰ ਵੀ ਭੇਜ ਦੋ ਕੋਈ ਜਾਣਾ।
ਫਿਰ ਇਹ ਨਬੂ ਕਹਿ ਰਹੀ ਹੈ ਵੀ ਮੈਂ ਵੀ ਜਾਣਾ, ਇਹਨਾਂ ਦੀ ਪੜ੍ਹਾਈ ਦਾ ਔਖਾ ਹੈ ਹਨੀ, ਵੀ ਤਾਂ ਚਲੇ ਜਾਂਦੇ।
ਮੇਰੀ ਕਿਹੜੀ ਪੜ੍ਹਾਈ, ਮੈਂ ਜਾਣਾ ਹੈ। ਮੈਂ ਕੰਮ ਬਾਅਦ ਚੋਂ ਅੱਗੇ ਕਰ ਲਊ।
ਦੋ ਛੁੱਟੀਆਂ ਨਾਲੇ ਕੁਝ ਸੀਗੀਆਂ ਪਾਪਾ ਨੇ।
ਇਹਦੀ ਨੀਤੂ ਦੀ ਨਾਨੀ ਦਾ ਔਖਾ ਹੈ, ਨੀਤੂ ਦੀ ਨਾਨੀ ਨੂੰ ਪੁੱਛ ਲਓ।
ਦੋ ਛੁੱਟੀਆਂ ਚ ਨੀ ਬੇਟਾ, ਹਫ਼ਤਾ ਲੱਗਦਾ ਉੱਥੇ।
ਹਾਏ,
ਨੀਤੂ ਦੀ ਨਾਨੀ ਨੂੰ ਪੁੱਛ ਲਓ ਵੀ ਇਹ ਨੀਤੂ ਨੂੰ ਲੈ ਜਾਈਏ, ਕਿੱਥੇ ਜਾਣਾ ਇਹਨੇ?
ਮੈਂ ਹੇਮਕੁੰਟ ਸਾਹਿਬ ਦੀ ਗੱਲ ਨਹੀਂ ਕਰ ਰਹੀ, ਮੈਂ ਕਿਤੇ ਹੋਰ।
ਕਿਤੇ ਨਹੀਂ ਜਾਣਾ ਹੈਗਾ, ਇੱਥੇ ਬਹਿ ਜਾ।
ਪੂਜੀ, ਮੇਰੀ ਗੱਲ ਸੁਣਿਓ।
ਮੈਂ ਜਾਣਾ ਹੈ।
ਪੂਜੀ, ਮੈਂ ਨਾ ਜਾਣੀ ਕਿ ਪਾਪਾ ਤੇ ਮੈਂ ਦੀਦੀ ਪਲਾਨ ਬਣਾ ਰਹੇ ਸੀਗੇ ਵੀ ਹਾਂ ਅਸੀਂ ਜਾਣੀ ਕਿ ਕੈਂਪਿੰਗ ਕਰਕੇ ਆਵਾਂ ਪਹਾੜ ਸ਼ਿਮਲਾ ਵਗੈਰਾ ਦੋ ਦਿਨ ਦੇ। ਅੱਜ ਸਾਨੂੰ ਕੱਲ੍ਹ ਤੇ ਜਾਣੀ ਕਿ ਸੈਟਰਡੇ ਨੂੰ ਫਿਰ ਅਸੀਂ ਸੋਚ ਹੀ ਰਹੇ ਸੀ ਨਾ ਸਾਨੂੰ ਦੋ ਛੁੱਟੀਆਂ ਆ ਜਾਣਗੀਆਂ, ਫਿਰ ਅਸੀਂ ਸੈਟਰਡੇ ਨੂੰ ਤੁਰ ਕੇ ਫਿਰ ਆ ਜਾਂਗੇ ਇਸ ਮੰਡੇ ਨੂੰ ਰਾਤ ਰੂਤ ਨੂੰ, ਹਨਾ।
ਹੂੰ ਹੂੰ।
ਦੀਦੀ ਨਹੀਂ ਮੰਨੀ ਹੈਗੀ।
ਕਿਉਂ?
ਹਾਰ ਕਰਕੇ ਮੈਂ ਨਾ ਰੋਈ ਵੀ ਹਾਂ ਜਦੋਂ ਤੈਨੂੰ ਮੌਕਾ ਮਿਲ ਰਿਹਾ।
ਦੀਦੀ ਕਹਿੰਦੀ ਮੇਰੀ ਟੈਂਥ ਨਿਕਲ ਜਾਣ ਦੋ, ਹਜੇ ਕਿਤੇ ਨੀ ਮੈਂ ਘੁੰਮਣ ਜਾਣਾ।
ਉਹ ਟੈਂਥ
ਹੂੰ, ਠੀਕ ਆ।
ਉਹਨੂੰ ਆਪਣੀ ਆਪਣੀ ਪੜ੍ਹਾਈ ਦੀ ਫਿਕਰ ਆ।
ਪੜ੍ਹਾਈ ਦੀ ਫਿਕਰ
ਉਹ
ਹਾਂ, ਦਰਸ਼
ਆ।
ਕਹਿੰਦੀ।
ਨੇ ਉਹ ਪਹਿਲਾਂ ਤਾਂ ਕਹਿ ਰਿਹਾ ਸੀ ਵੀ ਦੋ ਵਜੇ ਛੁੱਟੀਆਂ ਪਹਿਲਾਂ ਤਾਂ ਹੇਮਕੁੰਟ ਦਾ ਉਹਦਾ ਪਲਾਨ ਹੈਗਾ ਨਹੀਂ ਸੀਗਾ।
ਉਹਦੇ ਕਰਕੇ ਮੇਰਾ ਵੀ ਕੈਂਸਲ ਹੋ ਗਿਆ।
ਉਹ ਕਹਿੰਦਾ ਸੀ ਮੈਂ ਇੱਧਰ ਲੇਹ ਵੱਲ ਲੈ ਕੇ ਜਾਊਂਗਾ ਇਹਨਾਂ ਨੂੰ ਦੋਨਾਂ ਨੂੰ ਇਹ
ਹੂੰ, ਠੀਕ ਆ।
ਅੱਛਾ,
ਵੀ ਦੋ ਛੁੱਟੀਆਂ ਚ।
ਪਹਿਲ ਪੂਜੀ ਪਹਿਲਾਂ ਮੈਂ ਤੜਫਦੀ ਰਹੀ।
ਅਮਨ ਕਰ ਰਹੀ ਸੀ ਮੰਮਾ ਮੈਨੂੰ ਪਾਪਾ ਮਨਾਈ ਜਾਂਦਾ, ਮੈਨੂੰ ਮਨਾ ਕਰ ਦੋ, ਮੈਂ ਨਹੀਂ ਜਾਣਾ ਕਹਿੰਦੀ ਮੈਂ ਅਗਲੇ ਸਾਲ ਜਾਊਂਗਾ।
ਪੂਜੀ, ਪਹਿਲਾਂ ਨਾ ਤੜਫਦੀ ਰਹੀ ਵੀ ਹਾਂ ਮੈਂ ਪਹਾੜਾਂ ਕਨੀ ਜਾਣਾ, ਹੁਣ ਜਦੋਂ
ਸਹੀ ਗੱਲ ਹੈ।
ਹੁਣ ਜਦ ਇਹ ਪੜ੍ਹਾਈ ਕਰਦੀ ਰਹੀ, ਇਹਨੂੰ ਕਿਤੇ ਨਹੀਂ ਸੀ ਲੈ ਕੇ ਜਾਂਦੇ ਹੁੰਦੇ।
ਵਾਰੀ ਆ ਗਈ ਉਦੋਂ ਨਾ ਕਰਤਾ। ਟੈਂਥ ਕਲਾਸ ਦੀ ਜਦੋਂ ਹੋਈ ਆ ਉਦੋਂ ਦੀ ਕਹਿ ਰਹੀ ਆ, ਹੁਣ ਕਹਿੰਦੇ ਮੇਰੇ ਬੋਰਡ ਦੇ ਰਿਜ਼ਲਟ ਆਣੇ।
ਹੁਣ ਇਹਦੀ ਖਤਮ ਹੋ ਗਈ, ਹੁਣ ਇਹਨੂੰ ਨੀਤੂ ਨੂੰ ਲੈ ਜਾਂਦੇ ਆ।
ਹੂੰ।
ਹੁਣ ਥੋੜੀ ਇਹਦੀ ਨਾਨੀ ਥੋੜੀ ਦਿੱਕਤ ਜੀ ਲਾ ਦਿੰਦੀ ਆ, ਤਾਂ ਕਰਕੇ ਫਿਰ ਨਹੀਂ ਲੈ।
ਹੁਣ ਨਾਨੀ ਦਿੱਕਤ ਲਾ ਦਿੰਦੀ ਆ।
ਹੁਣ ਮੈਂ ਅੱਜ ਨਾਨੀ ਨੂੰ ਕਿਹਾ ਵੀ ਅਸੀਂ ਜਾਣਾ ਵੀ ਜੇ ਹਜ਼ੂਰ ਸਾਹਿਬ ਜਾਣਾ ਅਸੀਂ
ਅੱਜ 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 ਅਸੀਂ ਹੋਰ ਥਾਂ ਜਾ ਕੇ ਆਵਾਂਗੇ ਸ਼ਾਮ ਨੂੰ, ਉਹ ਦੱਸੂ ਤੁਹਾਨੂੰ ਵੀਡੀਓ ਦੇਖੀ।
ਹਾਂ, ਉਹ ਉਹਦਾ ਅਲੱਗ ਵਲੋਗ ਆਊਗਾ, ਇਹ ਆਪਣਾ ਅੱਜ ਦਾ ਵਲੋਗ ਮੈਂ ਪਾ
ਅਸੀਂ ਵੀ ਦੇਖਾਂਗੇ
ਉਹ
ਦਾਂਗੀ।
ਵੀ ਹਜ਼ੂਰ ਸਾਹਿਬ ਜਾਵਾਂਗੇ।
ਸਰਪ੍ਰਾਈਜ਼ ਬਲੌਗ।
ਉਹ ਸਰਪ੍ਰਾਈਜ਼ ਵਲੋਗ ਹੈ, ਉਹ ਸਾਡੇ ਪਟਿਆਲੇ 'ਚ ਹੈ, ਕੋਈ ਸਰਪ੍ਰਾਈਜ਼ ਹੋਇਆ ਹੋਇਆ, ਅਸੀਂ ਉੱਥੇ ਜਾਵਾਂਗੇ।
ਗਾਇਸ, ਪੱਕਾ ਦੇਖ।
ਵੀ ਗਾਂ ਠੰਡਾ ਜਿਹਾ ਚ ਜਾਵਾਂਗੇ। ਜੇ ਪਹਿਲਾਂ ਗਏ ਤਾਂ ਨੀਤੂ ਨੂੰ ਅਸੀਂ ਜ਼ਰੂਰ ਲੈ ਕੇ ਜਾਵਾਂਗੇ, ਜੇ ਮਤਲਬ ਨਾ ਠੀਕ ਲੱਗਿਆ ਫਿਰ ਬੀਬੀ ਨੇ ਨਾ ਤੋਰੀ।
ਤੇ ਨਾ ਹੁਣ ਮੈਂ ਲਾਸਟ ਵਿੱਚ ਛੋਟੇ ਜਿਹਾ ਕਲਿੱਪ ਵੀ ਪਾਉਂਗੀ, ਜਿਹੜੀ ਉਹ ਚਿੱਤੇ ਵਾਲੀ ਵੀਡੀਓ ਸਾਨੂੰ ਪਿੰਡ ਵਿੱਚੋਂ ਭੇਜੀ ਗਈ ਹੈ ਕਿਸੇ ਪਰਸਨ ਦੁਆਰਾ। ਸੋ ਮੈਂ ਜ਼ਰੂਰ ਪਾਉਂਗੀ, ਸੋ ਤੁਸੀਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੇ, ਅਖੀਰ 'ਚ ਪਾਉਂਗੀ ਮੈਂ ਉਹ ਕਲਿੱਪ ਜਾਂ ਹਨਾ।
ਤੇ ਜਿਹੜੇ ਸਾਡੀ ਵੀਡੀਓ ਆ, ਸਬਸਕ੍ਰਾਈਬ, ਲਾਈਕ, ਸ਼ੇਅਰ ਪੱਕਾ ਕਰੋ, ਕਮੈਂਟ ਵੀ।
ਹਾਂਜੀ, ਸਹੀ ਗੱਲ।
ਅਗਲੀ ਵੱਡੀ ਖਬਰ ਤਾਂ ਪਟਿਆਲਾ ਦੇ ਨਾਲ ਜੁੜੀ ਖਬਰ ਹੈ, ਜਿੱਥੇ ਦੇ ਬਾਰਨ ਦੇ ਵਿੱਚ ਜੰਗਲੀ ਜਾਨਵਰ ਦੇਖਿਆ ਹੈ। ਦੇਖਣ ਦੇ ਵਿੱਚ ਚੀਤੇ ਵਰਗਾ ਜਾਨਵਰ ਲੱਗ ਰਿਹਾ। ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਸਹਿਮ ਦਾ ਮਾਹੌਲ ਹੈ ਤੇ ਸੀਸੀਟੀਵੀ ਦੇ ਵਿੱਚ ਵੀ ਜਾਨਵਰ ਜੋ ਕਿ ਅ, ਕੈਦ ਹੋਇਆ। ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ। ਦਰਅਸਲ ਪਟਿਆਲਾ ਦੇ ਬਾਰਨ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਇਹ ਜੰਗਲੀ ਜਾਨਵਰ ਨਜ਼ਰ ਆਇਆ। ਸੀਸੀਟੀਵੀ ਤਸਵੀਰਾਂ ਦੇ ਵਿੱਚ ਜੋ ਕਿ ਕੈਦ ਹੋਇਆ, ਦੇਖਣ ਦੇ ਵਿੱਚ ਜੋ ਕਿ ਅ, ਚੀਤੇ।